ਮਿਹਨਤਾਂ ਦੇ ਨਾਲ ਅਸੀਂ ਕੀਤੀਆਂ ਤਰੱਕੀਆਂ, ਯਾਰਾਂ ਬੇਲੀਆਂ ਚ ਬਹਿ ਕੇ ਗੱਲਾਂ ਵੀ ਕੀਤੀਆਂ। ਮਿਹਨਤਾਂ ਦੇ ਨਾਲ ਅਸੀਂ ਕੀਤੀਆਂ ਤਰੱਕੀਆਂ, ਯਾਰਾਂ ਬੇਲੀਆਂ ਚ ਬਹਿ ਕੇ ਗੱਲਾਂ ਵੀ ਕੀਤੀਆਂ। ਗੱਲਾਂ ਵਿੱਚ ਕੁਝ ਅਸੀਂ ਗੀਤ ਵੀ ਬਣਾਏ ਆ। ਦੁਨੀਆ ਤੇ ਬਣ ਕੇ ਪਰੌਣੇ ਯਾਰ ਆਏ ਆ, ਚਾਰ ਦਿਨ ਜੱਗ ਤੇ ਪਰੌਣੇ ਯਾਰ ਆਏ ਆ, ਦੁਨੀਆ ਤੇ ਬਣ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡਾ ਭਰਾ, ਬਹੁਤ ਘੈਂਟ ਭਰਾ, ਆਪਣੇ ਭਰਾ ਕੋਲੇ Song ਕਰਨ ਆਇਆ ਸੀਗਾ ਆਪਣੇ ਸਟੂਡੀਓ 'ਚ, ਨਿੱਕੇ ਜਿਹੇ ਸਟੂਡੀਓ 'ਚ। ਤੇ ਆਓ ਫਿਰ ਬਾਈ ਨਾਲ ਗੱਲਾਂ ਕਰਦੇ ਹਾਂ ਆਪਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਬਾਈ ਫਿਰ ਕਿੱਦਾਂ ਲੱਗਾ?
ਬਾਈ ਜੀ, ਬਹੁਤ ਵਧੀਆ ਮੈਨੂੰ ਲੱਗਾ ਜੀ, ਪਰ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਜੀ ਵੀ ਕੋਈ ਸਟੂਡੀਓ ਵੱਡਾ ਜਾਂ ਛੋਟਾ ਨਾ ਵੇਖਿਆ ਕਰੋ, ਬੰਦੇ ਦੇ ਵਿੱਚ ਟੈਲੈਂਟ ਦੇਖਿਆ ਕਰੋ ਵੀ ਕੰਮ ਕਿੱਦਾਂ ਕਰਦਾ ਹੈ।
ਹਾਂਜੀ ਹਾਂਜੀ ਬਾਈ। ਠੀਕ, ਸਹੀ ਗੱਲ ਆ, ਸਹੀ ਗੱਲ ਆ।
ਕਿਉਂਕਿ ਤੁਸੀਂ ਇਹ ਦੇਖੋ, ਮਤਲਬ ਅੱਜ ਵੱਡੇ ਵੱਡੇ ਸਟੂਡੀਓ ਵੀ ਬਣਾਏ ਨੇ, ਬੜੇ ਬਣਾ ਕੇ ਵੀ ਬੈਠੇ ਨੇ, ਪਰ ਉਹ ਮੈਨੂੰ ਉਹਨਾਂ ਵਿੱਚ ਜਾ ਕੇ ਨਹੀਂ ਮਜ਼ਾ ਆਇਆ ਜਿਹੜਾ ਮੈਂ ਇਸ ਵੀਰ ਦੇ ਕੋਲ, ਭਰਾ ਦੇ ਕੋਲ ਆਇਆ ਵਾਂ।
ਹਾਂਜੀ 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 ਹਾਂਜੀ,
ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਹੀ ਵਧੀਆ।
ਠੀਕ ਹੈ, ਧੰਨਵਾਦ ਬਾਈ।
ਮੈਂ ਹਰ ਇੱਕ ਵੀਰ ਨੂੰ ਕਹਿੰਦਾ, ਜਿਨ੍ਹਾਂ ਨੂੰ ਵੀ ਗਾਉਣ ਦਾ ਸ਼ੌਂਕ ਆ, ਮੇਰੇ ਭਰਾਵਾਂ ਮੇਰੇ ਵੀਰਾਂ ਨੂੰ, ਜਿਨ੍ਹਾਂ ਨੂੰ ਵੀ ਸ਼ੌਂਕ ਆ, ਮੇਰੇ ਵੀਰ ਬਣ ਕੇ ਇੱਕ ਵਾਰੀ ਇੱਥੇ ਆਓ, ਜ਼ਰੂਰ ਆਓ।
ਠੀਕ,
ਵੀਰ ਨੇ ਇੱਕ ਵਾਰੀ ਮੌਕਾ ਵੀ ਦਿਓ, ਇਹਨਾਂ ਕੋਲ ਜ਼ਰੂਰ ਆਓ ਇੱਕ ਵਾਰੀ।
ਧੰਨਵਾਦ ਬਾਈ। ਤੇ ਆਪਣਾ ਪਿੰਡ ਕਿਹੜਾ ਬਾਈ?
ਬਾਈ ਜੀ, ਮੇਰਾ ਪਿੰਡ ਸੋਢੀ ਨਗਰ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਠੀਕ ਆ ਬਾਈ, ਧੰਨਵਾਦ।